ਸੋ ਮੈਂ ਪਹਿਲਾਂ ਦੀ ਤਰ੍ਹਾਂ ਹੀ ਤਨਦੇਹੀ ਨਾਲ, ਮਿਹਨਤ ਨਾਲ, ਜਿਹੜਾ ਲੋਕ ਹਿੱਤ ਲਈ ਜਿਹੜਾ ਕੰਮ ਹੋਊਗਾ, ਇਮਾਨਦਾਰੀ ਦੇ ਨਾਲ ਉਹ ਕਰਾਂਗਾ।
ਮੈਨੂੰ ਪੂਰਾ ਵਿਸ਼ਵਾਸ ਹੈ ਚੀਮਾ ਸਾਹਿਬ ਤੇ, ਉਹ ਪੂਰਾ ਇਮਾਨਦਾਰੀ ਨਾਲ, ਤਨਦੇਹੀ ਨਾਲ ਇਹ ਟਰਸਟ ਨੂੰ ਅੱਗੇ ਲੈ ਕੇ ਜਾਣਗੇ ਤੇ KAPURTHALA ਦੀ ਤਰੱਕੀ ਲਈ ਉਹ ਕੰਮ ਕਰਨਗੇ।
ਚੀਮਾ ਸਾਹਿਬ, ਜਿਹੜਾ ਕਿ ਅੱਜ ਸਰਕਾਰ ਵੱਲੋਂ ਤੁਹਾਨੂੰ ਐਜ਼ ਏ ਚੇਅਰਮੈਨ ਨਿਯੁਕਤ ਕੀਤਾ ਗਿਆ, ਤੁਸੀਂ ਅੱਜ ਕਹਿ ਲਓ ਕਿ ਇਹ ਗੱਦੀ ਵੀ ਸਾਂਭੀ ਹੈ, ਤਾਂ ਕੀ ਮੁੱਦੇ ਲਾਉਂਗੇ ਤਾਂ ਕੀ ਏਜੰਡੇ ਲਾਉਂਗੇ ਆਉਣ ਵਾਲੇ ਟਾਈਮ ਲਈ ਇੰਪਰੂਵਮੈਂਟ ਟਰਸਟ?
ਸਭ ਤੋਂ ਪਹਿਲਾਂ ਤੇ ਮੈਂ ਜਿਹੜੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਮੁੱਖ ਮੰਤਰੀ Punjab ਦੇ, ਸੰਦੀਪ ਪਾਠਕ ਜੀ ਔਰ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵਜੋਤ ਜੀ ਸਥਾਨਕ ਸਰਕਾਰਾਂ ਦੇ ਮੰਤਰੀ, ਸਾਰਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਇੱਕ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਸੌਂਪੀ ਹੈ।
ਚੇਅਰਮੈਨ ਸਾਹਿਬ, ਬੰਦ ਕਰ ਦਿਓ ਫੋਨ।
ਸੋ ਮੈਂ ਪਹਿਲਾਂ ਦੀ ਤਰ੍ਹਾਂ ਹੀ ਤਨਦੇਹੀ ਨਾਲ, ਮਿਹਨਤ ਨਾਲ, ਜਿਹੜਾ ਲੋਕ ਹਿੱਤ ਲਈ ਜਿਹੜਾ ਕੰਮ ਹੋਊਗਾ, ਇਮਾਨਦਾਰੀ ਦੇ ਨਾਲ ਉਹ ਕਰਾਂਗਾ ਔਰ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਉਹਨਾਂ ਨੂੰ ਹੱਲ ਕੀਤਾ ਜਾਊਗਾ। ਸਭ ਤੋਂ ਪਹਿਲਾਂ ਤੇ ਮੈਂ ਇਸ ਕੁਰਸੀ ਤੇ ਬੈਠਾ ਵਾਂ ਤੇ ਮੈਨੂੰ ਸਾਰਾ ਕੁਝ ਸਮਝ ਕੇ ਤੇ ਵਿਚਾਰ ਕੇ ਔਰ ਬੜਾ ਹੀ ਟਰਾਂਸਪੇਰੈਂਸੀ ਨਾਲ, ਇਮਾਨਦਾਰੀ ਦੇ ਨਾਲ ਇਹ ਮੈਂ ਕੰਮ ਜਿਹੜਾ ਇਹ।
ਸਰ, ਜੇ ਆਪਾਂ ਗੱਲ ਕਰੀਏ ਪਿਛਲੇ 2 ਸਾਲਾਂ ਤੋਂ ਜਿਹੜਾ ਕਿ ਕੋਈ ਕਹਿ ਲਓ ਕਿ ਇੰਪਰੂਵਮੈਂਟ ਟਰਸਟ ਦੇ ਕੋਈ ਉਪਲਬਧੀ ਆਪਾਂ ਕਹਿ ਸਕਦੇ ਕੀਤੀ ਸਰਕਾਰ ਵੱਲੋਂ?
ਦੇਖੋ ਜੀ, ਇੱਥੇ ਬਾਰੇ ਮੈਂ ਸਾਫ਼ ਜਿਹੀ ਗੱਲ ਹੈ ਕਿ ਮੈਂ ਹਲਕਾ ਇੰਚਾਰਜ ਹਾਂ ਸੁਲਤਾਨਪੁਰ ਲੋਧੀ ਦਾ। ਮੇਰਾ ਤਕਰੀਬਨ 99% ਜਿਹੜਾ ਸਮਾਂ ਉੱਥੇ ਹੀ ਮੈਂ ਗੁਜ਼ਾਰਦਾ। ਇਹ ਹਲਕਾ ਅਲੱਗ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਆਏ ਹਾਂ। ਸੋ ਮੈਂ ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਸਾਡੇ ਜਿਹੜੇ ਗੁਰਪਾਲ ਇੰਡੀਅਨ ਜੀ, ਉਹਨਾਂ ਨੇ 2 ਸਾਲ ਜਿਹੜਾ 3 ਸਾਲ ਇੱਥੇ ਲਾਏ ਨੇ ਤੇ ਮੈਂ ਸਮਝਦਾ ਕਿ
ਸਰ, ਉਪਲਬਧੀ ਕੀ ਹੋਈ ਹੈ?
ਚੀਮਾ ਸਾਹਿਬ, ਦੋਹਰੀ ਦੋਹਰੀ ਜ਼ਿੰਮੇਵਾਰੀ ਦਿੱਤੀ ਗਈ, ਹੁਣ ਦੋ ਹਲਕਿਆਂ ਦੀ ਜ਼ਿੰਮੇਵਾਰੀ ਹੋ ਗਈ ਲਗਭਗ ਤੁਹਾਡੇ ਤੋਂ, ਤਾਂ ਮੁਕਾਬਲੇਬਾਜ਼ ਵੀ ਵੱਡੇ ਨੇ, ਕਿੱਦਾਂ ਸਾਰਾ ਕਰੋਗੇ?
ਉਪਲਬਧੀ ਕੀ ਕੀਤੀ ਹੈ?
ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ ਵੀ ਦੋ ਹਲਕੇ ਦੀ ਜ਼ਿੰਮੇਵਾਰੀ, ਮੈਨੂੰ ਇੱਥੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ ਔਰ ਉੱਥੇ ਮੈਂ ਹਲਕਾ ਇੰਚਾਰਜ ਹਾਂ, ਪਰ KAPURTHALA ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਨੇ, ਜਿੱਥੇ ਵੀ ਮੇਰੀ ਜ਼ਰੂਰਤ ਪਏਗੀ, ਜੋ ਮੇਰੇ ਤਾਈਂ ਮੈਂ ਇੱਕ ਵੱਡਾ ਹੋਣ ਦੇ ਨਾਤੇ, ਇਹਨਾਂ ਦਾ ਸੀਨੀਅਰ ਹੋਣ ਦੇ ਨਾਤੇ, ਮੈਂ ਇਹਨਾਂ ਨੂੰ ਇੱਕ ਮੁੱਠ ਕਰਕੇ ਤੇ ਜਿਹੜਾ ਇੱਥੇ ਮਜ਼ਬੂਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰੂੰਗਾ।
ਸਰ,
ਸੋ ਇੱਥੇ ਮੈਂ ਹਲਕਾ ਇੰਚਾਰਜ ਨਹੀਂ ਆ ਜਾਂ ਮੇਰੀ ਕੋਈ ਉਹ ਜ਼ਿੰਮੇਵਾਰੀ ਨਹੀਂ, ਇੱਕ ਮੈਂ ਆਫਿਸ ਦੇ ਵਿੱਚ ਇੱਥੇ ਬੈਠਣਾ ਤੇ ਜਿਹੜੇ ਸਾਰੇ ਸਾਡੇ ਵੀਰ ਨੇ, ਜਿਸ ਤਰ੍ਹਾਂ ਮੇਰੀ ਟੀਮ ਸੁਲਤਾਨਪੁਰ ਲੋਧੀ ਦੇ ਵਿੱਚ ਜਿੰਨੇ ਮੇਰੇ ਛੋਟੇ ਭਰਾਵਾਂ ਵਾਂਗੂ ਮੇਰਾ ਇੱਕ ਪਿਆਰ ਹੈ, ਮੇਰਾ ਸਤਿਕਾਰ ਕਰਦੇ ਨੇ, ਇੱਥੇ ਵੀ ਬੜੇ ਵਧੀਆ ਨੇ ਵਲੰਟੀਅਰ ਸਾਰੇ। ਮੈਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਹਰ ਤਰ੍ਹਾਂ ਨਾਲ ਖੜਾ ਵਾਂ। ਤੇ ਬਾਕੀ ਇਹ ਤੁਸੀਂ ਸੱਚ ਕਿਹਾ ਕਿ ਜਿਹੜਾ ਇੱਥੇ 25 ਸਾਲ ਤੋਂ ਕਾਬਜ ਹੈ, ਤੇ ਮੈਂ ਇੱਥੇ 6ਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀ, 6ਵੀਂ ਤੋਂ ਲੈ ਕੇ 11ਵੀਂ ਤੱਕ ਪੜ੍ਹਦਾ ਸੀ। ਤੇ ਜਿਹੜਾ ਜਦੋਂ ਦਾ ਇਹ ਇਨਸਾਨ ਇੱਥੇ ਆਇਆ, ਇਹਨੇ ਕਪੂਰਥਲੇ ਨੂੰ ਬਰਬਾਦ ਕਰਕੇ ਰੱਖ ਦਿੱਤਾ। ਕੋਈ ਵੀ ਮੈਂ ਦੇਖਦਾ ਕਿ ਨਸ਼ੇ ਦੇ ਅੱਡੇ ਥਾਂ ਥਾਂ ਤੇ ਬਣ ਗਏ, ਜਿਹੜੇ ਅੱਜ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਤਬਾਹ ਕਰਨ ਦੇ ਉੱਤੇ ਨਿਸ਼ਚਿਤ ਹੈ ਤਬਾਹ ਕਰਨਾ ਉਹਨਾਂ ਦਾ। ਔਰ ਹੋਰ ਕੋਈ ਵੀ ਇੱਕ ਕੰਮ ਨਹੀਂ ਗਿਣਾ ਸਕਦਾ ਕੋਈ ਕਿ ਮੈਂ
ਸਰ, ਕਮੀ ਕਿੱਥੇ ਰਹੀ ਹੈ? ਪਾਰਟੀ ਤੇ ਕਮੀ ਰਹੀ ਕਿ ਜਿਹੜਾ ਕਿ ਹਲਕਾ ਚਾਰਜ ਨਾ ਲਗਾ ਕੇ ਚਲੋ ਕਿ ਵਾਰਸ ਛੱਡ ਕੇ ਵੀ ਕਪੂਰਥਲੇ ਨੂੰ ਪਿੱਛੇ ਕੀਤਾ ਵਾ?
ਪਹਿਲੇ 25 ਸਾਲਾਂ ਦੀ ਗੱਲ ਕਰ ਰਿਹਾ, ਮੈਂ 2-3 ਸਾਲਾਂ ਦੀ ਨਹੀਂ ਗੱਲ ਕਰ ਰਿਹਾ। ਤੇ ਹਲਕਾ ਇੰਚਾਰਜ ਜਿਹੜਾ ਲਾਇਆ ਸੀਗਾ, ਉਹਦੀ ਅਚਾਨਕ ਉਹ ਪਰਮਾਤਮਾ ਵੱਲੋਂ ਹੀ ਸੀਗਾ ਕਿ ਉਹਨਾਂ ਦੀ ਡੈਥ ਹੋ ਗਈ ਹੈ। ਤੇ ਮੈਂ ਰਿਕੁਐਸਟ ਵੀ ਕੀਤੀ ਹੈ, ਮੈਂ ਆਪਣੇ ਸਤਿਕਾਰਯੋਗ ਮੰਤਰੀ ਸਾਹਿਬਾਨ ਨੂੰ ਵੀ, ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਥੇ ਹਲਕਾ ਇੰਚਾਰਜ ਲਾ ਕੇ ਤੇ ਟੀਮ ਨੂੰ ਜਿਹੜਾ ਸਟਰੋਂਗ ਕੀਤਾ ਜਾਵੇ।
ਕੀ ਖਾਸ?
ਜੀ।
ਹਾਂਜੀ, ਸਾਰੀ ਸੰਗਤ ਨੂੰ ਬੇਨਤੀ, ਸਾਡੇ ਸਾਰੇ ਵੀਰ ਵਲੰਟੀਅਰ ਸਾਡੇ ਸਾਰੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੀ ਸੰਗਤ ਦਾ ਮੈਂ ਸਵਾਗਤ ਕਰਦਾ, ਪ੍ਰੈਸ ਵੀਰਾਂ ਦਾ ਵੀ ਤੁਹਾਡਾ ਸਵਾਗਤ ਤੇ ਧੰਨਵਾਦ ਕਰਦਾ। ਤੇ ਅੱਜ ਬੜਾ ਖੁਸ਼ੀ ਵਾਲਾ ਸਮਾਂ ਕਿ ਜਿਹੜੇ ਸਾਡੇ ਸਾਥੀ ਸੀਗੇ ਸੱਜਣ ਸਿੰਘ ਚੀਮਾ ਜੀ, ਉਹਨਾਂ ਨੂੰ ਪਾਰਟੀ ਨੇ ਚੇਅਰਮੈਨ ਇੰਪਰੂਵਮੈਂਟ ਟਰਸਟ ਡਿਸਟ੍ਰਿਕਟ KAPURTHALA ਦਾ ਲਾਇਆ ਹੈਗਾ। ਤੇ ਮੈਂ ਧੰਨਵਾਦੀ ਹਾਂ ਪਾਰਟੀ ਹਾਈ ਕਮਾਂਡ ਦਾ ਕਿ ਇਹਨਾਂ ਨੂੰ ਇੱਕ ਇਸ ਸੇਵਾ ਦੀ ਮੌਕਾ ਦਿੱਤੀ ਹੈ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਚੀਮਾ ਸਾਹਿਬ ਤੇ ਉਹ ਪੂਰਾ ਇਮਾਨਦਾਰੀ ਨਾਲ ਤਨਦੇਹੀ ਨਾਲ ਇਹ ਟਰਸਟ ਨੂੰ ਅੱਗੇ ਲੈ ਕੇ ਜਾਣਗੇ ਤੇ ਕਪੂਰਥਲੇ ਦੀ ਤਰੱਕੀ ਲਈ ਉਹ ਕੰਮ ਕਰਨਗੇ ਜੀ।
ਸਰ, ਇੱਕ ਤਾਂ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਚੇਅਰਮੈਨ ਇੰਪਰੂਵਮੈਂਟ ਟਰਸਟ ਡਿਸਟ੍ਰਿਕਟ ਦਾ ਚੇਅਰਮੈਨ ਹੈ ਕਿ ਨਗਰ ਨਿਗਮ ਦਾ?
ਜੀ।
ਨਗਰ ਸੁਧਾਰ ਟਰਸਟ, ਇਹ ਸ਼ਹਿਰ ਦੇ ਤੌਰ ਤੇ ਅਹੁਦਾ ਹੁੰਦਾ।
ਨਹੀਂ, ਇੰਪਰੂਵਮੈਂਟ ਟਰਸਟ ਜੀ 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 ਹਾਂ ਜੀ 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 ਹਾਂਜੀ ਹਾਂਜੀ।
ਇੰਪਰੂਵਮੈਂਟ ਟਰਸਟ KAPURTHALA ਡਿਵੀਜ਼ਨ KAPURTHALA ਦਾ। ਅੱਛਾ, ਇੱਕ ਚੀਜ਼ ਹੋਰ ਹੈ ਕਿ ਆਪ ਪਹਿਲੇ ਜਿਹੜੇ ਸੀਗੇ ਚੇਅਰਮੈਨ, ਉਹ ਪ੍ਰੋਪਰ ਕੰਮ ਨਹੀਂ ਕਰ ਰਹੇ ਸੀ ਜਾਂ ਕੀ ਚੱਕਰ ਸੀਗਾ? ਤੁਸੀਂ ਇਹਨਾਂ ਨੂੰ ਸ਼ਿਫਟ ਕੀਤਾ, ਸੁਲਤਾਨਪੁਰੋਂ ਇੱਧਰ ਲੈ ਕੇ ਆਏ, ਜਦ ਕਿ ਇਹ ਸੁਲਤਾਨਪੁਰ ਇਹਨਾਂ ਦਾ ਕੰਮ ਬੜਾ ਵਧੀਆ ਚੱਲ ਰਿਹਾ ਔਰ ਹਲਕਾ ਇੰਚਾਰਜ ਦੇ ਤੌਰ ਤੇ ਕੰਮ ਕਰਦੇ ਨੇ।
ਨਹੀਂ, ਕੋਈ ਇੱਦਾਂ ਦੇ ਨਹੀਂ, ਮੈਂ ਕਹੂੰਗਾ ਕਿ ਇੱਕੋ ਇੱਕ ਪਾਰਟੀ ਆ, ਆਮ ਆਦਮੀ ਪਾਰਟੀ, ਜਿਹੜੇ ਕਿ ਪੂਰੇ ਸਾਰੇ ਵਰਕਰਾਂ ਦਾ ਸਨਮਾਨ ਕਰਦੀ ਆ ਤੇ ਬੜੇ ਚਾਹਾਂ ਨਾਲ ਅਸੀਂ ਬੜੇ ਮਿਹਨਤ ਨਾਲ ਕੰਮ ਕਰਕੇ ਅਸੀਂ ਸਰਕਾਰ ਬਣਾਈ ਆ, ਪਾਰਟੀ ਨੂੰ ਅੱਗੇ ਲੈ ਕੇ ਆਂਦਾ ਹੈਗਾ। ਤੇ ਹੁਣ ਪਾਰਟੀ ਦਾ ਵੀ ਫਰਜ਼ ਬਣਦਾ ਕਿ ਅਸੀਂ ਹਰੇਕ ਵਰਕਰ ਦਾ ਸਨਮਾਨ ਕਰੀਏ, ਮੌਕਾ ਦਈਏ। ਇਸੇ ਚੱਕਰ 'ਚ ਹੀ ਬਸ ਉਹ 2 ਸਾਲ ਪਹਿਲਾਂ ਗੁਰਪਾਲ ਜੀ ਨੇ ਕੰਮ ਕੀਤਾ, ਬੜਾ ਵਧੀਆ ਕੰਮ ਕੀਤਾ ਤੇ ਹੁਣ ਮੌਕਾ ਜੀ ਚੀਮਾ ਸਾਹਿਬ ਨੂੰ ਦਿੱਤਾ ਜੀ। ਜੀ।
ਸੁਲਤਾਨਪੁਰ ਲੋਧੀ ਨਗਰ ਸੁਧਾਰ ਟਰਸਟ ਵੀ ਉੱਥੇ ਵੀ ਵੈਕੈਂਟ ਪਈ ਹੈ। ਉੱਥੇ ਇਹਨਾਂ ਨੂੰ ਉੱਥੇ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ ਜਾਂ ਕੀ ਹੈ? ਇਹਨਾਂ ਨੂੰ ਉੱਧਰ ਕਿਉਂ ਨਹੀਂ ਲਾਇਆ ਗਿਆ?
ਨਹੀਂ, ਕਰਾਂਗੇ। ਸਾਡੇ ਵਰਕਰ ਸਾਹਿਬਾਨ, ਸਾਡੇ ਜਿੰਨੇ ਵੀ ਸਾਡੇ ਹੈਗੇ ਆ, ਉਹ ਸਭ ਨੂੰ ਮੌਕਾ ਮਿਲ ਗਿਆ। ਉੱਥੇ ਵੀ ਆਪਾਂ ਐਡਜਸਟਮੈਂਟ ਆਪਾਂ ਕਰਾਂਗੇ ਜੀ। ਆਪਾਂ ਨਹੀਂ ਕਰਾਂਗੇ, ਉਹ ਵੀ ਕਰਾਂਗੇ ਆਪਾਂ, ਪ੍ਰੋਸੈਸ ਹੀ ਹੈ ਜੀ।
ਹਾਲੇ ਉੱਥੇ ਵੈਕੈਂਟ ਪਈ ਹੈ ਫਿਰ।
ਹੈ।
ਜੀ।
ਸਰ, ਇੱਕ ਨਗਰ ਨਿਗਮ ਨਾਲ ਜੁੜਿਆ ਸਵਾਲ ਹੈ ਸ਼ਹਿਰ ਦੇ ਕੂੜੇ ਨੂੰ ਲੈ ਕੇ।
ਜੀ।
ਕਈ ਸਾਲ ਹੋ ਗਏ, ਅਜੇ ਤੱਕ ਸ਼ਹਿਰ ਕੋਲ ਇੱਕ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ ਔਰ ਕਈ ਵਾਰੀ ਇਸ ਟੌਪਿਕ ਤੇ ਡਿਸਕਸ ਹੋਇਆ ਹੈ ਕਿ ਕੂੜਾ ਡੰਪਿੰਗ ਵਾਸਤੇ ਸਪੇਸ ਦਿੱਤਾ ਜਾਏਗਾ। ਕਈ ਸਾਲ ਹੋ ਗਏ, ਕੋਈ ਨਹੀਂ। ਪਿਛਲੀਆਂ ਸਰਕਾਰਾਂ 'ਚ ਵੀ, ਐਤਕੀ ਤੁਹਾਡੀ ਸਰਕਾਰ 'ਚ ਵੀ ਇਹੀ ਹਾਲ।
ਚਲੋ, ਧੰਨਵਾਦ ਤੁਹਾਡਾ, ਤੁਸੀਂ ਮੇਰੇ ਧਿਆਨ ਚ ਲਿਆਂਦਾ। ਮੈਂ ਜ਼ਰੂਰ ਇਹਨੂੰ ਆਪਾਂ ਪੁੱਟ ਅਪ ਕਰਕੇ ਇਹਦਾ ਜੋ ਵੀ ਹੈਗਾ ਪੱਕਾ ਦਾ ਹੱਲ ਆਪਾਂ ਕਰਾਂਗੇ ਆਪਾਂ।
ਫਾਈਲ ਪਹੁੰਚਾ ਕੇ ਆਏ ਸਰ ਕੋਲ।
ਜੀ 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 ਜੀ
ਮੰਤਰੀ ਸਾਹਿਬ, ਇੱਕ ਨਗਰ ਨਿਗਮ ਦੇ ਵਿੱਚ ਸਵੱਛ ਭਾਰਤ ਅਭਿਆਨ ਤਹਿਤ ਕੂੜਾ ਸੈਗਰੀਗੇਸ਼ਨ ਦੀ ਮਸ਼ੀਨ ਆਈ ਹੋਈ ਹੈ ਕਰੋੜਾਂ ਰੁਪਏ ਦੀ,
ਕਰੋੜਾਂ ਰੁਪਏ ਦੀ।
ਹੂੰ ਹੂੰ
ਜਿਹੜੀ ਸਫੇਦ ਹਾਥੀ ਬਣੀ ਪਈ ਹੈ, ਉਹਨੂੰ ਇਸਤੇਮਾਲ 'ਚ ਨਹੀਂ ਲਿਆਂਦਾ ਗਿਆ, ਖਰਾਬ ਹੋ ਰਹੀ ਹੈ।
ਉਹ ਖਰਾਬ ਹੋ ਚੁੱਕੀ ਹੈ ਜੀ ਮਸ਼ੀਨ ਉਹਦੀ।
ਮੈਂ ਸਾਰਾ ਪੁੱਟ ਅਪ ਕਰਦਾ, ਮੇਰੇ ਧਿਆਨ ਚ ਆ ਗਿਆ ਤੇ ਜਲਦ ਅਸੀਂ ਜੋ ਵੀ ਤੁਹਾਡਾ ਮਸਲਾ ਹੈ ਕੂੜਾ ਲਿਫਟਿੰਗ ਦਾ ਜਾਂ ਸੈਗਰੀਗੇਸ਼ਨ ਦਾ, ਉਹਨੂੰ ਆਪਾਂ ਸਿਰੇ ਆਪਾਂ ਚੜਾਂਗੇ ਜੀ ਆਪਾਂ। ਜੀ, ਠੀਕ ਹੈ।